ਇਸ ਵਕਤ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਤੇ ਖੜੇ ਆ। ਜੇ ਤੁਹਾਨੂੰ ਕੋਈ ਪੁੱਛੇ ਕਿ ਕਿੰਨੀ ਕੁ ਮਹਿੰਗੀ ਆ, ਤਾਂ ਇਤਿਹਾਸਕਾਰ ਲਿਖਦੇ ਨੇ ਕਿ ਦੀਵਾਨ ਟੋਡਰਮਲ ਜੀ ਨੇ ਇਹ ਜਗ੍ਹਾ ਤੇ ਅਠੱਤਰ ਹਜ਼ਾਰ ਮੋਹਰਾਂ ਵਿਛਾਈਆਂ ਸੀ ਔਰ ਇਤਿਹਾਸਕਾਰ ਉਸ ਸਮੇਂ ਅਸ਼ਰਫੀ ਲਿਖਦੇ ਨੇ ਸੋਨੇ ਦੀ ਮੋਹਰ ਨੂੰ, ਔਰ ਇੱਕ ਅਸ਼ਰਫੀ ਦਾ ਭਾਰ ਦਸ ਗ੍ਰਾਮ ਲਿਖਦੇ ਨੇ। ਇਸ ਹਿਸਾਬ ਨਾਲ ਸੱਤ ਸੌ ਅੱਸੀ ਕਿਲੋ ਸੋਨਾ ਇੱਥੇ ਦੀਵਾਨ ਟੋਡਰਮਲ ਜੀ ਨੇ ਵਿਛਾਇਆ ਸੀ। ਕੀਮਤ ਦੀ ਜੇ ਆਪਾਂ ਗੱਲ ਕਰੀਏ, ਜੇ ਅੱਜ ਦੇ ਹਿਸਾਬ ਨਾਲ ਆਪਾਂ ਦੇਖੀਏ, ਇੱਕ ਤੋਲੇ ਦੀ ਕੀਮਤ ਅਠੱਤਰ ਹਜ਼ਾਰ ਆ, ਸੱਤ ਸੌ ਅੱਸੀ ਕਿਲੋ ਸੋਨੇ ਦੀ ਕੀਮਤ ਬਣਦੀ ਆ ਛੇ ਅਰਬ ਅੱਠ ਕਰੋੜ ਚਾਲੀ ਲੱਖ। ਪਰ ਇਹ ਇਤਿਹਾਸ ਅਸੀਂ ਦੁਨੀਆ ਤੱਕ ਪਹੁੰਚਾ ਨਹੀਂ ਪਾਏ। ਅੱਜ ਹੁਣ ਡਿਜੀਟਲ ਮੀਡੀਆ ਦਾ ਯੁੱਗ ਆ, ਅਸੀਂ ਕਮੈਂਟ ਕਰੀਏ ਕਿ most expensive place in the world is Fatehgarh Sahib, ਤਾਂ ਕਿ ਇੱਥੋਂ ਹਜ਼ਾਰਾਂ ਕਿਲੋਮੀਟਰ ਦੂਰ ਵੀ ਜੇ ਕੋਈ ਬੈਠਾ ਹੈ ਨਾਨ ਸਿੱਖ, ਨਾਨ ਪੰਜਾਬੀ, ਜਿਹਨੂੰ ਸਿੱਖ